ਡੈਮ ਬਣੇ ਸੀਗੇ ਵੀ ਹੜ੍ਹਾਂ ਨੂੰ ਰੋਕਣ ਦੇ ਲਈ, ਹੁਣ ਤੇ ਡੈਮ ਕੰਮ ਕਰਦੇ ਨੇ ਹੜ੍ਹ ਲਿਆਉਣ ਦੇ ਲਈ। ਜੇ ਬੀਬੀਐਮਬੀ ਸਾਡੇ ਕੋਲ ਹੁੰਦਾ, ਜੇ ਰਾਜ ਸਾਡੇ ਕੋਲ ਆਪਣਾ ਹੁੰਦਾ, ਤੇ ਆ ਜਿਹੜਾ ਝੋਨਾ ਝਾਨਾ ਅਸੀਂ ਜਿਹੜਾ ਆਪਣੇ ਮੋਟਰਾਂ ਲਾ ਲਾ ਪਾਲਦੇ ਫਿਰਦੇ ਆ, ਇਹ ਸਾਰਾ ਸਾਲ ਥੋੜਾ ਥੋੜਾ ਪਾਣੀ ਕਿਸਾਨਾਂ ਨੂੰ ਦਿੱਤਾ ਹੁੰਦਾ, ਨਾਲੇ ਫਸਲ ਚੰਗੀ ਹੁੰਦੀ ਤੇ ਨਾਲੇ ਹੜ੍ਹਾਂ ਤੋਂ ਬਚਦੇ। ਜਦੋਂ ਤੱਕ ਸਾਡਾ ਆਪਣਾ ਰਾਜ ਨਹੀਂ ਹੁੰਦਾ, ਇਹਦਾ ਕੁਝ ਨਹੀਂ ਬਣਦਾ। ਜਾਂ ਤੇ ਪੰਜਾਬ ਦੋ ਹੀ ਸਿੱਖਾਂ ਕੋਲ, ਪੰਜਾਬੀਆਂ ਕੋਲ ਹੱਲ ਆ, ਜਾਂ ਤੇ ਹਰ ਸਾਲੀ ਦੋ ਹੀ ਸਾਲੀ ਡੁੱਬਣ ਲਈ ਤਿਆਰ ਰਹਿਣ ਤੇ ਐਦਾਂ ਟਰੈਕਟਰ ਟਰਾਲੀਆਂ ਭਰ ਕੇ ਤੇ ਅਸੀਂ ਇੱਕ ਦੂਜੇ ਦੇ ਵਿੱਚ ਵੱਜਦੇ ਫਿਰੀਏ, ਤੇ ਜਾਂ ਫਿਰ ਸਿੱਧੇ ਹੋ ਕੇ ਆਪਣਾ ਰਾਜ ਹਾਸਲ ਕਰ ਲਈਏ ਤੇ ਇਹੋ ਜਿਹੇ ਜਿਹੜੇ ਮਸਲੇ ਇਹਨਾਂ ਨੂੰ ਹੱਲ ਕਰ।
ਸਿੱਖ ਜਥੇਬੰਦੀ ਦਲ ਖ਼ਾਲਸਾ ਦੇ ਆਗੂ ਪਰਮਜੀਤ ਸਿੰਘ ਮੰਡ ਨੇ ਪੰਜਾਬ ਵਿੱਚ ਆਏ ਹੜ੍ਹਾਂ ਨੂੰ ਸਰਕਾਰ ਦੀ ਵੱਡੀ ਨਾਕਾਮੀ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਇਹ ਹੜ੍ਹ ਤੀਹ ਪ੍ਰਤੀਸ਼ਤ ਕੁਦਰਤੀ ਹਨ ਤੇ ਸੱਤਰ ਪ੍ਰਤੀਸ਼ਤ ਸਰਕਾਰਾਂ ਦੀ ਫੇਲੀਅਰ ਹੈ। ਉਹਨਾਂ ਕਿਹਾ ਕਿ ਇਹ ਡੈਮ ਹੜ੍ਹਾਂ ਨੂੰ ਰੋਕਣ ਲਈ ਬਣਾਏ ਜਾਂਦੇ ਹਨ, ਪਰ ਹੁਣ ਇਹ ਹੜ੍ਹ ਲਿਆਉਣ ਦਾ ਕੰਮ ਕਰ ਰਹੇ ਹਨ। ਉਹਨਾਂ ਕਿਹਾ ਕਿ ਬੀਬੀਐਮਬੀ ਤੇ ਕੇਂਦਰ ਦਾ ਅਧਿਕਾਰ ਹੈ, ਪਰ ਅਜਿਹੇ ਹਾਲਾਤਾਂ ਦਾ ਇੱਕੋ ਇੱਕ ਹੱਲ ਪੰਜਾਬ ਦੀ ਆਜ਼ਾਦੀ ਅਤੇ ਸਿੱਖ ਰਾਜ ਖ਼ਾਲਿਸਤਾਨ ਦੀ ਪ੍ਰਾਪਤੀ ਹੈ। ਉਹਨਾਂ ਕਿਹਾ ਕਿ ਜਾਂ ਤਾਂ ਹਰ ਸਾਲ ਅਜਿਹੀ ਬਰਬਾਦੀ ਲਈ ਤਿਆਰ ਰਹੋ ਜਾਂ ਫਿਰ ਇੱਕ ਵਾਰ ਹਿੰਮਤ ਕਰਕੇ ਆਪਣਾ ਰਾਜ ਲੈ ਲਓ, ਕਿਉਂਕਿ ਇਹ ਮਸਲੇ ਉਦੋਂ ਤੱਕ ਹੱਲ ਨਹੀਂ ਹੋਣਗੇ ਜਦੋਂ ਤੱਕ ਪੰਜਾਬ ਆਜ਼ਾਦ ਨਹੀਂ ਹੁੰਦਾ ਤੇ ਆਪਣੇ ਫੈਸਲੇ ਆਪ ਨਹੀਂ ਕਰਦਾ।
ਸਾਡਾ ਆਮ ਬੰਦਾ ਪੱਠੇ ਚੁੱਕ ਕੇ ਟੋਕਰੀ ਪਾਉਣ ਡਿਆ, ਉਹਨੂੰ ਵੀ ਪਤਾ ਵੀ ਹੜ੍ਹ ਕਿਉਂ ਆਏ ਨੇ, ਉਹਦੇ ਨਾਲ ਦੱਸਣ ਵਾਲਾ ਕੰਮ ਨਹੀਂ ਰਹਿ ਗਿਆ। ਟੋਟਲੀ ਪ੍ਰਸ਼ਾਸਨਿਕ ਫੇਲੀਅਰ, ਸਰਕਾਰਾਂ ਦਾ ਫੇਲੀਅਰ ਤੇ ਪੰਜਾਬ ਨੂੰ ਇੱਕ ਹਿਸਾਬ ਨਾਲ ਬਰਬਾਦ ਕਰਨ ਵਾਲਾ ਕੰਮ ਹੈ।
ਹੂੰ ਨੁਕਸਾਨ ਭਾਜੀ ਇੱਧਰ ਕਿੰਨੇ ਕੁ ਪਿੰਡਾਂ ਦਾ ਤਕਰੀਬਨ?
ਇਹ ਜਿੰਨਾ ਬਾਰਡਰ ਦੇ ਨਾਲ ਨਾਲ ਏਰੀਆ ਟੋਟਲ ਤੁਸੀਂ ਜਿਹੜਾ ਤਕਰੀਬਨ ਦਸ ਤੋਂ ਪੰਦਰਾਂ ਕਿਲੋਮੀਟਰ ਦੀ ਜਿਹੜੀ ਬੈਲਟ ਆ, ਉਹ ਡੇਰੇ ਤੋਂ ਲੈ ਕੇ ਤੇ ਬਾਰਡਰ ਤੋਂ ਜਿਹੜੀ ਦਸ ਪੰਦਰਾਂ ਕਿਲੋਮੀਟਰ ਦੀ ਬੈਲਟ ਆ, ਡੇਰੇ ਦੇ ਪਿੱਛੋਂ ਲੈ ਕੇ ਤੇ ਰਮਦਾਸ ਤੇ ਅਜਨਾਲਾ ਤੇ ਇੱਥੋਂ ਹੁੰਦਾ ਆ ਗਾਂਹ ਨੂੰ ਜਿਹੜਾ ਜਿੱਧਰ ਜਿੱਧਰ ਰਾਵੀ ਜਾਂਦੀ ਆ, ਇਹ ਸਾਰਾ ਜਿਹੜਾ ਏਰੀਆ ਉਹ ਲਗਭਗ ਇਹਦੇ ਪ੍ਰਭਾਵ ਹੇਠ। ਜਦੋਂ ਤੱਕ ਸਾਡਾ ਆਪਣਾ ਰਾਜ ਨਹੀਂ ਹੁੰਦਾ, ਇਹਦਾ ਕੁਝ ਨਹੀਂ ਬਣਦਾ। ਜਾਂ ਤੇ ਪੰਜਾਬ ਦੋ ਹੀ ਸਿੱਖਾਂ ਕੋਲ, ਪੰਜਾਬੀਆਂ ਕੋਲ ਹੱਲ ਆ, ਜਾਂ ਤੇ ਹਰ ਸਾਲੀ ਦੋ ਹੀ ਸਾਲੀ ਡੁੱਬਣ ਲਈ ਤਿਆਰ ਰਹਿਣ ਤੇ ਐਦਾਂ ਟਰੈਕਟਰ ਟਰਾਲੀਆਂ ਭਰ ਕੇ ਤੇ ਅਸੀਂ ਇੱਕ ਦੂਜੇ ਦੇ ਵਿੱਚ ਵੱਜਦੇ ਫਿਰੀਏ, ਤੇ ਜਾਂ ਫਿਰ ਸਿੱਧੇ ਹੋ ਕੇ ਆਪਣਾ ਰਾਜ ਹਾਸਲ ਕਰ ਲਈਏ ਤੇ ਇਹੋ ਜਿਹੇ ਜਿਹੜੇ ਮਸਲੇ ਇਹਨਾਂ ਨੂੰ ਹੱਲ ਕਰ। ਬੀਬੀਐਮਬੀ ਸਾਡੇ ਕੋਲ ਨਹੀਂ।
ਹੂੰ
ਜਿਹੜੇ ਡੈਮ ਬਣੇ ਆ, ਡੈਮ ਬਣੇ ਸੀਗੇ ਵੀ ਹੜ੍ਹਾਂ ਨੂੰ ਰੋਕਣ ਦੇ ਲਈ, ਹੁਣ ਤੇ ਡੈਮ ਕੰਮ ਕਰਦੇ ਨੇ ਹੜ੍ਹ ਲਿਆਉਣ ਦੇ ਲਈ।
ਹੂੰ
ਜਿਹੜੇ ਡੈਮ ਬਣੇ ਨੇ ਉਹ ਪਾਣੀ ਨੂੰ ਜਮ੍ਹਾਂ ਰੱਖਦੇ ਆ ਤਾਂ ਕਿ ਪਾਣੀ ਰਾਜਸਥਾਨ, ਦਿੱਲੀ ਤੇ ਹਰਿਆਣੇ ਨੂੰ ਦਿੱਤਾ ਜਾ ਸਕੇ। ਅਖੀਰਲੇ ਦਮ ਤੱਕ ਪਾਣੀ ਨਹੀਂ ਛੱਡਦੇ। ਜਦੋਂ ਨੱਕੋ ਨੱਕ ਪਾਣੀ ਹੋ ਜਾਂਦਾ ਤੇ ਫਿਰ ਚੁੱਕ ਕੇ ਪੰਜਾਬ ਵੱਲ ਨੂੰ ਤੋਰ ਦਿੰਦੇ ਆ। ਜੇ ਬੀਬੀਐਮਬੀ ਸਾਡੇ ਕੋਲ ਹੁੰਦਾ, ਜੇ ਰਾਜ ਸਾਡੇ ਕੋਲ ਆਪਣਾ ਹੁੰਦਾ, ਤੇ ਆ ਜਿਹੜਾ ਝੋਨਾ ਝਾਨਾ ਅਸੀਂ ਜਿਹੜਾ ਆਪਣੇ ਮੋਟਰਾਂ ਲਾ ਲਾ ਪਾਲਦੇ ਫਿਰਦੇ ਆ, ਇਹ ਸਾਰਾ ਸਾਲ ਥੋੜਾ ਥੋੜਾ ਪਾਣੀ ਕਿਸਾਨਾਂ ਨੂੰ ਦਿੱਤਾ ਹੁੰਦਾ, ਨਾਲੇ ਫਸਲ ਚੰਗੀ ਹੁੰਦੀ ਤੇ ਨਾਲੇ ਹੜ੍ਹਾਂ ਤੋਂ ਬਚਦੇ। ਹੁਣ ਉਲਟਾ ਕੰਮ ਹੈ, ਨਾਲੇ ਪਹਿਲਾਂ ਜ਼ਮੀਨ ਹੇਠੋਂ ਕੱਢ ਕੱਢ ਪਾਣੀ ਝੋਨਾ ਪਾ ਲਿਆ, ਹੁਣ ਉੱਪਰੋਂ ਦੀ ਲਿਆ ਕੇ ਹੜ੍ਹਾਂ ਦਾ ਲਿਆ ਕੇ ਉੱਤੇ ਮਾਰਿਆ ਤੇ ਜਿਹੜਾ ਪਲਿਆ ਉਹ ਵੀ ਡੁੱਬ ਕੇ ਹੋ ਗਿਆ, ਤੇ ਦੱਸਿਓ ਇਹਦਾ ਕਾਹਦਾ ਹੱਲ ਹੈ? ਹੱਲ ਤੇ ਪ੍ਰਬੰਧ ਤੁਹਾਡੇ ਹੱਥ ਵਿੱਚ ਹੁੰਦਾ ਤੇ ਪ੍ਰਬੰਧ ਸੀਐਮ ਬਣਿਆ ਨੇ ਆਉਣਾ। ਜੇ ਸੀਐਮ ਬਣਿਆ ਆਉਂਦਾ ਹੁੰਦਾ ਤੇ ਭਗਵੰਤ ਮਾਨ ਨੇ ਜਾਂ ਪੁਰਾਣਿਆਂ ਨੇ ਜਿਹੜਾ ਉਹ ਕਰ ਲੈਣਾ ਸੀ ਕੋਈ ਨਾ ਕੋਈ ਹੱਲ। ਇਹ ਜਿਹੜਾ ਸਦੀਵੀ ਹੱਲ ਉਹ ਸਾਡੀ ਆਪਣੀ ਆਜ਼ਾਦੀ ਦੀ ਪਿਆ ਵਾ, ਉਹਦੇ ਨੂੰ ਲੋਕ ਤੁਰ ਪੈਂਦੇ ਚੰਗੀ ਕਰੇਗੀ।
ਹੂੰ
ਖੇਤਰੀ ਪਾਰਟੀਆਂ ਸਿਰਫ ਇਸ ਟਾਈਮ ਬੈਂਡੇਜ ਦਾ ਕੰਮ ਕਰ ਰਹੀਆਂ ਨੇ ਤੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੀ ਚਾਰ ਮਾਈਕ ਦੇ ਉੱਤੇ ਗੱਲਾਂ ਹੋ ਗਈਆਂ, ਮਾਈਕ ਦੇ ਉੱਤੇ ਤੁਹਾਡੀ ਗੱਲ ਅੱਗੇ ਰਾਤੀ, ਪਰ ਗੱਲ ਤੇ ਹਕੀਕਤ ਦੀ ਹੈ ਕਿ ਹਕੀਕਤ ਦੇ ਵਿੱਚ ਕੁਝ ਹੁੰਦਾ ਕਿ ਨਹੀਂ ਹੁੰਦਾ।
ਹੂੰ।
ਭਗਵੰਤ ਮਾਨ ਇਹ ਉਹੀ ਭਗਵੰਤ ਮਾਨ ਆ ਨਾ ਜਿਹਨੂੰ ਚਾਰ ਸਾਲ ਪਹਿਲਾਂ ਲੋਕੀ ਕਹਿੰਦੇ ਵੀ ਸਾਡੇ ਪੰਜਾਬ ਦਾ ਪੁੱਤ ਆ, ਤੇ ਜੇ ਇਹ ਮੁੱਖ ਮੰਤਰੀ ਬਣ ਜੇ ਤਾਂ ਪੰਜਾਬ ਨੂੰ ਸਵਾਰ ਦੂ, ਫਿਰ ਸਵਾਰ ਲਿਆ। ਇਹੋ ਹਾਲ ਖੇਤਰੀ ਪਾਰਟੀਆਂ ਦਾ ਰਿਹਾ। ਕਿਹੜੇ ਮੰਤਰੀ ਦਾ, ਕਿਹੜੇ ਸੰਤਰੀ ਦਾ ਜੀ ਨਹੀਂ ਕਰਦਾ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਹਮਾਇਤ ਲੈ ਲਈਏ। ਲੋਕਾਂ ਕੋਲ ਗਾਲਾਂ ਲੈਣ ਨੂੰ ਕਿਹਦਾ ਜੀ ਕਰਦਾ, ਪਰ ਅਸਲ 'ਚ ਪਾਵਰ ਨਹੀਂ ਹੈਗੀ ਕੋਲ। ਸੋ ਉਹ ਚੀਜ਼ਾਂ ਜਿਹੜੀਆਂ ਨੇ ਟੈਂਪਰੇਰੀ ਹੱਲ ਨੇ।
ਠੀਕ ਹੈ, ਬਣਾ ਲੈਣੀਆਂ ਚਾਹੀਦੀਆਂ ਖੇਤਰੀ ਪਾਰਟੀਆਂ, ਜਿੰਨਾ ਕੁ ਚਿਰ ਗੱਲਾਂ ਕਰਨੀਆਂ ਕਰ ਲੈਣੀਆਂ ਚਾਹੀਦੀਆਂ, ਪਰ ਉਹ ਕੋਈ ਪੱਕਾ ਹੱਲ ਨਹੀਂ ਹੈਗਾ। ਜਾਂ ਤੇ ਇਦਾਂ ਦੇ ਨੁਕਸਾਨ ਹਰ ਸਾਲ ਕਰਾਈ ਚੱਲੋ ਤੇ ਇਹਦੀ ਆਦਤ ਪਾ ਲਓ, ਜਾਂ ਫਿਰ ਇੱਕ ਵਾਰੀ ਸਿੱਧਾ ਹੋ ਕੇ ਜਿਹੜਾ ਆਪਣਾ ਸੰਘਰਸ਼ ਆ ਉਹਨੂੰ ਕਰ ਲਓ।
ਹੂੰ ਹੂੰ
ਨੁਕਸਾਨ ਤੇ ਉਹਦੇ 'ਚ ਵੀ ਹੋਣਾ, ਪਰ ਘੱਟੋ ਘੱਟ ਉਸ ਤੋਂ ਬਾਅਦ ਅਸੀਂ ਸੌਖੇ ਜ਼ਰੂਰ ਹੋ ਜਾਵਾਂਗੇ।
ਜੀ।